ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਹੈ ਤੇ ਅਰਦਾਸ ਹੈ ਸਾਰੇ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ, ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਪਹੁੰਚੇ ਆ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਸਰਵਣ ਸਿੰਘ ਦੇ ਸਤਨਾਮ ਸਿੰਘ ਦੇ ਫਾਰਮ ਤੇ ਇੱਕ ਮੈਂਹ ਸੂਈ ਸਵਾਈ ਸੱਜਣੋ ਬਿਲਕੁਲ, ਤੇ ਦੋ ਵਹਿੜਾਂ ਸੂਈਆਂ, ਦੋ ਤਿੰਨ ਵਹਿੜਾਂ ਗੱਭਣਾਂ, ਦੋ ਮਾਲੀ, ਪੰਜਾਂ ਸੱਤਾਂ ਡੰਗਰਾਂ ਦੀ ਵੀਡੀਓ ਜਿਹੜੀ ਇੱਥੋਂ ਕਵਰ ਕਰ ਰਹੇ ਆ। ਕਰਦੇ ਆ ਡਿਟੇਲ ਸਾਂਝੀ। ਬਾਰਿਸ਼ ਦਾ ਮੌਸਮ ਆ, ਥੋੜਾ ਜਲਦੀ ਤੇ ਬਣੇ ਰਹੋ ਐਂਡ ਤੱਕ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਬਾਈ ਜੀ, ਸਤਿ ਸ੍ਰੀ ਅਕਾਲ।
ਸਾਰੇ ਦੂਰੋਂ ਦੇ ਚੈਨਲ ਵੇਖਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਕਿੱਦਾਂ, ਠੀਕ ਹੈ?
ਵਧੀਆ, ਕਿਰਪਾ ਮਾਲਕ ਗੁਰੂ ਰਾਮਦਾਸ।
ਠੀਕ ਹੈ। ਮੈਂਹ ਦਾ ਕਰੀਏ ਡਿਟੇਲ ਸਾਂਝੀ ਸ਼ੁਰੂਆਤ ਤੇ ਕੱਟੀ ਆ ਗਈ ਮਗਰ।
ਮੱਝ ਵੀਰ ਜੀ, ਇਹਨੂੰ ਸੂਈ ਨੂੰ 7-8 ਦਿਨ ਹੋ ਗਏ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ ਮਾਸ਼ਾਅੱਲਾ 10 ਕਿਲੋ ਜੋ।
ਪੱਕਾ?
ਹਾਂਜੀ ਹਾਂਜੀ, ਚਵਾਈ ਦੀ ਆਪਣੀ ਫੁੱਲ ਗਰੰਟੀ।
ਲਾ ਦਿਓ ਮਗਰੋਂ।
ਹੋਰ ਛੱਟਾ ਕੋਈ ਗੱਲ ਹੋਵੇ, ਮੱਝ ਗਰੂੜ ਹੋਵੇ, ਇੱਕ ਧਾਰ ਨਾ ਮਾਰੇ ਵੀਰ ਜੀ, ਆ ਚਵਾਈ ਇੱਕ ਨੰਬਰ ਦੀ ਸਾਫ ਆ।
ਹਾਂਜੀ, ਮੈਂਹ ਦਾ ਮੂੰਹ ਵਿਖਾ ਦਿਓ ਅੱਗੋਂ ਮਾੜਾ ਜਿਹਾ। ਲਓ ਜੀ ਸੱਜਣੋ, ਬਾਕੀ ਮੈਂਹ ਚੰਗੀ ਆ। ਤੇ ਸੂਆ ਕਿੰਨਵਾਂ ਆ ਗਈ?
ਤੁਸੀਂ ਸੂਆ ਕੋਈ ਦੂਜਾ ਲਾ ਲੇ, ਤੀਜਾ ਲਾ ਲੇ।
ਠੀਕ ਹੈ।
ਬਾਕੀ ਝੋਟੀਆਂ ਸਿੰਗ ਸਿੰਗ ਸੁੰਗ ਨਹੀਂ ਬਣਿਆ, ਸਾਫ ਮੂਰਤ ਤੇ ਹੁਣ।
ਬਿਲਕੁਲ ਬਿਲਕੁਲ। ਲਓ ਜੀ,
ਲੋਹੀ ਮੱਝ ਆ, ਲਾਲ ਵਾਨੇ ਵਾਲੀ।
ਲਾਇਓ ਬਾਈ ਜੀ, ਲਾਇਓ ਲਓ। ਨੀਲੀ ਦੇ ਵਿੱਚ ਆ ਗਈ ਨਾ। ਬਾਰਿਸ਼ ਵੀ ਸੱਜਣੋ ਪੂਰੀ ਚਾਲੂ ਹੋ ਗਈ ਆ ਤੇ ਇਸ ਕਰਕੇ ਥੋੜਾ ਜਿਹਾ ਜਲਦੀ ਆਪਾਂ ਬਣਾ ਰਹੇ ਹਾਂ। ਬਾਈ ਜੀ, ਰੇਟ ਕੀ ਰਹਿ ਗਿਆ?
ਰੇਟ ਵੀਰ ਜੀ ਦਾ 95,000 ਰੁਪਇਆ।
ਜੈਸ ਨੋ ਕਰ ਦੋ ਇੱਕੋ ਹੀ।
ਸਿਰਫ ਵੀਰ ਜੀ 94,000 ਤੋਂ ਘੱਟ ਨਹੀਂ ਹੋਣੀ।
92 ਦੀ ਨਾ ਕਰੀਏ?
ਨਹੀਂ ਵੀਰ ਜੀ, 94,000 ਦੀ।
93 ਦੀ?
ਨਹੀਂ ਜੀ।
ਕਰ ਦਈਏ?
93.5 ਦੀ ਹੋ ਗਈ।
ਉਹ 93 ਦੀ ਪੂਰੇ ਦੀ ਕਰ ਦੋ।
93 ਵੀਰ ਜੀ ਛੋਟ ਹੋਣੀ ਜੋ।
ਠੀਕ ਆ।
ਜਿਹੜਾ ਮੈਂ ਘੱਟ ਕਰ ਲਓ।
ਠੀਕ ਆ। ਆ ਬਾਈ ਖੁੱਲ ਗਈ। ਸੂਆ ਕਿੰਨਵਾਂ ਆ ਗਈ ਵੈੜ?
ਵੀਰ ਜੀ, ਇਹ ਪਹਿਲਾ ਸੂਆ ਵੈੜ ਸੂਈ ਆ। ਮੂੰਹ ਫੜ ਕੇ
ਮੂੰਹ ਤੋਂ ਚਾਰ ਦੰਦ।
ਚੌਕੀ ਵੀਰ ਜੀ।
ਅੱਛਾ।
ਹਾਂਜੀ।
ਠੀਕ ਆ, ਲੈ ਚਲੋ ਕੋਈ ਨਹੀਂ, ਜੇ ਚੌਗੀ ਕਹਿਦਾ ਤਾਂ ਤੇ ਚੌਗੀ ਹੋਊਗੀ।
ਵੀਰ ਜੀ, ਨਿਕਲੂ ਚੌਕੀ। ਜੇ ਛਿੱਗੀ ਨਿਕਲਾਂਗੇ ਤਾਂ ਆਪਾਂ ਹਰਜਾਨੇਦਾਰ ਹੋਵਾਂਗੇ।
ਹਾਂ ਹਾਂ ਬਿਲਕੁਲ ਬਿਲਕੁਲ। ਸੱਜਣੋ, ਚਾਰ ਦੰਦ ਜੇ ਮੂੰਹੋਂ, ਬਾਈ ਦੀ ਇਹ ਗੱਲ ਦੀ ਗਰੰਟੀ ਆ। ਤੇ ਲਿਓ। ਇਹ ਦੁੱਧ ਮੌਕੇ ਦਾ ਬਾਈ ਕਿੰਨਾ ਹੋਊ?
15 ਕਿਲੋ ਵੀਰ ਜੀ ਵੈੜ ਦਾ ਦੁੱਧ ਹੋਊ।
15 ਕਿਲੋ। ਵਾਹ ਵਾਹ ਵਾਹ, ਵੈੜ ਬੜੀ ਸੋਹਣੀ ਆ ਨਾ, ਕੱਦ ਕੁੱਦ ਪੂਰਾ ਵੱਡੇ ਢਾਂਚੇ ਦੀ ਆ। ਤੇ ਬਾਈ ਰੇਟ ਕੀ ਰਹਿ ਗਿਆ ਸਤਨਾਮ ਸਿੰਘ?
ਰੇਟ ਇਹਦਾ ਵੀਰ ਜੀ 52,000 ਰੁਪਇਆ।
ਹਾਂ ਨਹੀਂ?
ਹਜ਼ਾਰ ਛੱਡ ਦਾਂਗੇ, 51 ਦੇ ਦਾਂਗੇ।
50 ਦੀ?
50 ਦੇ ਦਾਂਗੇ।
ਠੀਕ ਆ, ਤੀਜੇ ਨੰਬਰ ਵਾਲੀ?
ਇਹਦੀ ਬੇਨਤੀ ਆ ਵੀ ਇਹ ਗਾਂ ਸੂਈ ਨੂੰ 15 ਦਿਨ ਹੋਏ ਆ, ਵੱਛਾ ਵੀਰ ਜੀ ਦਾ ਮਰ ਗਿਆ ਜੋ।
ਅੱਛਾ।
ਜੇ ਕੋਈ 16ਵਾਂ ਦਿਨ ਆਖਦੇ, ਆਪਾਂ ਹਰਜਾਨੇਦਾਰ ਹੋਵਾਂਗੇ ਵੀ 16 ਦਿਨ ਹੋਇਆ।
ਹਾਂ।
ਜ਼ਿੰਮੇਵਾਰੀ ਪੂਰੀ ਵੀਰ ਜੀ, ਇਹ ਬੱਚੇ ਜੂੰਦੇ ਦੀ ਜ਼ਿੰਮੇਵਾਰੀ ਨਾ, ਉਹਦੀ ਜ਼ਿੰਮੇਵਾਰੀ ਹੈਗੀ ਜੋ।
ਠੀਕ ਆ।
ਹਾਂਜੀ।
ਲਓ ਸੱਜਣੋ, 15 15 16 ਦਿਨ ਹੀ ਹੋਏ ਨਾ ਸੂਈ ਨੂੰ, ਇਹਨੂੰ ਗਰੰਟੀ ਫੁੱਲ ਆ।
ਵੀਡੀਓ ਵੀਰ ਜੀ ਵੱਛੇ ਬਣੀ ਹੈਗੀ, ਸਭ ਕੁਝ ਬਣਾ ਕੇ ਰੱਖਿਆ।
ਤੇ ਆਹ ਕਿੰਨਵਾਂ ਸੂਆ ਆ ਗਈ?
ਜਿਹੜਾ ਕੋਈ ਵੀਰ ਇਹ ਵੀਰ ਜੀ ਤੀਜਾ ਸੂਆ ਗਾਂ ਦਾ ਜੋ।
ਹਾਂ।
15 ਕਿਲੋ ਦੁੱਧ ਦੇ ਥੱਲੇ ਹੈਗਾ।
ਲਾਇਓ ਬਾਈ ਜੀ, ਲਾਇਓ। 15 ਕਿਲੋ।
ਹਾਂਜੀ ਹਾਂਜੀ
ਓਕੇ, ਲਾਇਓ। ਤੀਜਾ ਸੂਆ, 15 ਕਿਲੋ ਦੁੱਧ ਤੇ ਬੱਚਾ ਸਪੇਅਰ ਹੋ ਗਿਆ ਇਹਦਾ ਵੀ।
ਹਾਂਜੀ ਹਾਂਜੀ।
ਠੀਕ ਆ, ਮਿਲਦੀਆਂ ਇਦਾਂ ਹੀ ਆ।
ਮਿਲਦੀਆਂ ਇਦਾਂ ਹੀ ਆ।
ਬਿਲਕੁਲ ਬਿਲਕੁਲ। ਲਓ ਜੀ, ਤੇ ਥਣ ਥੁਣ ਬੜਾ ਸੋਹਣਾ ਬਾਈ। ਰੇਟ ਇਹਦਾ?
ਰੇਟ ਇਹਦਾ ਵੀਰ ਜੀ 45,000 ਰੁਪਇਆ।
ਜੈਸ ਨੋ ਜੀ।
ਜੈਸ ਨੋ ਹੀ।
ਹੋਰ ਹੋ ਜੂ।
500 ਰੁਪਏ ਛੋਟ ਕਰ ਦਾਂਗੇ।
ਨਹੀਂ, ਦੋ ਕਰੀਏ।
ਨਹੀਂ, ਦੋ ਨਹੀਂ ਕਰਨੀ, 1000 ਕਰ ਦਾਂਗੇ।
44।
44,000 ਤੋਂ ਵੀਰ ਜੀ ਹੋਣੀ ਹੋਏ।
ਠੀਕ ਆ, ਲੈ ਆਓ।
ਹੋਰ ਹੋਰ।
ਆਹ ਖੁੱਲ ਕੇ ਜਰਸੀ ਕ੍ਰਾਸ, HF ਤੇ ਜਰਸੀ ਦਾ ਕ੍ਰਾਸ। ਸੂਆ ਕਿਣਵਾ?
ਵੀਰ ਜੀ ਸੂਆ ਦੂਜਾ ਲਾ ਲੇ ਕੋਈ ਤੀਜਾ ਲਾ ਲੇ।
ਹਾਂ, ਤੀਜਾ ਹੀ ਹੋਊਗੀ।
ਬਾਕੀ ਥੱਲੇ ਵੀਰ ਜੀ ਪੰਡਾ ਪਾਈ ਫਿਰਦੀ ਆ।
ਗੱਭਣ ਏ ਹਨਾ, ਬਿਲਕੁਲ ਗੱਭਣ ਵੈੜ ਏ।
ਹਾਂਜੀ ਹਾਂਜੀ।
ਲੈ ਬਾਈ ਜੀ, ਘੁਮਾ ਲਿਓ। ਲਓ ਲਓ ਜੀ ਸੱਜਣੋ, ਤੀਜਾ ਸੂਆ, ਮੈਂਹ ਚੰਗੀ ਆ, ਕਿਉਂਕਿ ਬਾਰਿਸ਼ ਦਾ ਮੌਸਮ ਹੈ, ਇਦਾਂ ਹੀ ਜਿਹੜਾ ਕੰਮ ਚੱਲਦੇ ਰਹਿੰਦੇ ਆ। ਲਓ ਜੀ ਬਾਈ, ਰੇਟ?
ਵੀਰ ਜੀ ਇਹ ਕੋਈ ਵੀਰ ਆਨਲਾਈਨ ਮੰਗਾ ਲੇ, ਕੋਈ ਉੱਦਾਂ ਮੰਗਾ ਲੇ।
ਅੱਛਾ, ਵਾਹ, ਧਾਰਾਂ ਕੀ ਬਾਤ ਹੈ, ਵਾਹ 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 ਵਾਹ।
ਏਦਾਂ ਇੱਧਰ ਦੇਖੋ। ਐ ਵੀਰ ਜੀ ਬੋਲਾ ਐ ਸਾਫ ਤੇ ਤੋਂ ਬਾਅਦ ਪੈਸੇ।
ਤੇ ਰੇਟ? ਹਾਂਜੀ,
ਮੁੱਲ ਦਾ 45,000 ਰੁਪਇਆ ਦਵਾਂਗੇ 44,000 ਦੀ, ਜਿਹੜੀ ਹਾਂ ਨਾ ਹੋਣੀ ਜੋ।
ਸੱਜਣੋ, ਇਹ 45,000 ਦੀ ਆਖਿਆ ਸੀ।
1000 ਰੁਪਇਆ ਛੋੜ, 44,000 ਦੀ ਵੀਰ ਜੀ।
ਇਹ ਗੱਭਣ?
ਹਾਂਜੀ ਗੱਭਣ, ਚਵਾਈ ਦੀ ਐ ਗਰੰਟੀ, ਥਣ ਭਾਂਡਾ ਸਾਫ ਆ, ਐਨ ਕਰ ਲਾ।
ਆ ਗਈ ਪੰਜਵੇਂ ਨੰਬਰ ਤੇ, ਗੱਭਣ ਹੀ ਆ ਗਈ ਨਾ।
ਹਾਂਜੀ ਗੱਭਣ ਵੀਰ ਜੀ, ਸਾਹੀਵਾਲ ਦੀ ਗਾਂ ਆ, ਤੋਹਫਾ।
ਕਾਲੀ ਵੈੜ। ਵਾਕਈ ਯਾਰ, ਥਣ ਥੁਣ
ਐ ਵੇਖੋ 20 ਕਿਲੋ ਦੀ ਗਰੰਟੀ ਆ।
20 ਕਿਲੋ ਦੀ ਵਾਕਈ।
20 ਕਿਲੋ ਦੀ ਵੀਰ ਜੀ ਗਰੰਟੀ ਆ, ਬੰਦਾ ਸਾਹਮਣੇ ਵਾਲਾ ਹੋਵੇ।
ਲੈ ਗਏ ਦਿਨ 8 ਲੈ ਜਾਣੇ ਨਾ ਬਾਈ।
ਹਾਂਜੀ ਹਾਂਜੀ, 7 ਲੈ 8 ਲੈ ਵੀਰ ਜੀ, ਵੱਡੀ ਗਾਂ ਆ, ਪੂਰੀ ਜੰਮੀ ਭਰੀ।
ਬਿਲਕੁਲ। ਲਓ ਜੀ, ਦਿਨ 8 ਸੱਜਣੋਂ ਖੁੱਲੇ ਡੁੱਲੇ ਲੈ ਜਾਣੇ ਜੀ। ਢਿੱਲ ਢੁੱਲ ਵਿਖਾ ਦਿਓ ਮਗਰੋਂ।
ਢਿੱਲਾਂ ਢੁੱਲਾਂ ਵੀਰ ਜੀ ਫੁੱਲ ਆ ਗਾਂ ਦੀ, ਡਰਦੀ ਆਪਣੇ ਬੰਦੇ ਕੋ। ਬਾਕੀ ਵੀਰ ਜੀ ਇੱਧਰ ਦੇਖੋ, ਇੱਧਰ ਦੇਖੋ, ਆ ਪੰਡਾ ਪਾਈ ਫਿਰਦੀ।
ਬਿਲਕੁਲ ਬਿਲਕੁਲ, ਲੇਵਾ ਬੜਾ ਹਨਾ, ਲੇਵਾ।
ਬਾਕੀ ਥੱਲੇ ਵੀਰ ਜੀ ਇੱਦਾਂ ਬਹਿ ਜਾਓ ਗਾਂ ਦੇ, ਗਾਂ ਲੱਤ ਨਹੀਂ ਲਾਊਗੀ। ਕਈ ਸਾਹੀਵਾਲ ਗਾਵਾਂ ਗਰਮ ਨਹੀਂ ਵੀਰ ਜੀ।
ਬਿਲਕੁਲ।
ਐ ਤੇ ਜਾਓ ਇੱਧਰ
ਚੱਲ ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ ਬਾਈ।
ਇੱਦਾਂ ਵੀਰ ਜੀ, ਐ ਚਵਾਈ ਸਾਫ।
ਰੇਟ? ਰੇਟ
ਰੇਟ ਵੀਰ ਜੀ 57,000 ਰੁਪਇਆ ਦਾ।
ਜੈਸਨ ਹੋਈ ਤੇ ਠੀਕ ਆ।
ਬਸ ਜੈਸ ਨੋ ਹੀ, ਕਿਉਂ ਮੀਂਹ ਪੈਣ ਡਿਆ, ਆਪਾਂ ਦੂਜੀ ਗੱਲ ਨਹੀਂ ਕਰਨੀ ਆ।
ਆ ਜਿਹੜੀ ਆ ਗਿਆ ਮਾਲੀ ਮੂੰਹ ਤੋਂ
ਮੂੰਹ ਵੀਰ ਜੀ ਚੌਗਾ ਓ।
ਚਾਰ ਦੰਦ ਹੋ ਗਿਆ।
ਹਾਂਜੀ ਹਾਂਜੀ।
ਖੋਲ ਦੋ ਮਾੜਿਆ ਬਾਈ।
ਰੇੜੇ ਗਿੱਜਾ।
ਰੇੜੇ ਇੱਕ ਲੱਗਾ, ਮੈਂ ਕ੍ਰਾਸ ਕਰਦਾ।
ਹਾਂਜੀ ਹਾਂਜੀ। ਮਈਆਂ ਕ੍ਰਾਸ ਕਰਦਾ ਜੋ। ਹਾਂਜੀ।
ਲਓ ਜੀ, ਬਿੱਲੀ ਮਣਕੀ ਅੱਖ ਦੇ ਵਿੱਚ ਜੇ।
ਆਉਣ ਕਰ ਲੰਮਾ
ਲੈ ਜਾਓ ਐਨੂੰ, ਲੈ ਜਾਓ ਬਾਈ ਆਉਣੂ।
ਐ ਲੱਗਾ, ਉਹ ਮਾਲਿਕ ਥੋੜਾ ਡਰਦਾ।
ਠੀਕ ਆ, ਠੀਕ ਆ। ਤੇ ਮਈਆਂ ਵੀ ਕ੍ਰਾਸ ਕਰਦਾ, ਰੇੜੇ ਵੀ ਲੱਗਾ, ਗੱਡੀ ਦੇ ਵੀ। ਲੈ ਆਓ ਬਾਈ ਜੀ, ਲੈ ਆਓ। ਠੀਕ ਆ, ਬਿਲਕੁਲ।
ਮਾਲੀਆਂ ਦੀ ਫਿਰ ਖੌਰ ਹੁੰਦੀ ਹੈ ਨਾ, ਉਹ ਵੱਡਾ ਮਾਲੀ ਇਹ। ਬਾਈ ਜੈਸ ਨੋ ਕਿੰਨੇ ਦਾ ਦੇ ਦੇਣਾ?
45,000 ਰੁਪਇਆ ਵੀਰ ਜੀ।
45 ਦਾ?
ਤੁਸੀਂ 45 ਕਹਿੰਦਾ, 45 ਦੇ ਦਾਂਗੇ। 45 ਵਾਲਾ ਵੀਰ ਫੋਨ ਕਰੇ, ਛੋਟ ਵਾਲਾ ਕਰਾਂ, 200 ਰੁਪਇਆ ਵੱਧ ਨਹੀਂ ਹੋਣਾ, ਘੱਟ ਵੱਧ ਕੋਈ ਨਹੀਂ ਹੋਣਾ।
ਓਕੇ। ਆ ਗਿਆ ਵੱਡਾ ਮਾਲੀ।
ਹਾਂਜੀ।
ਮੋਹਰਾ ਦਾ, ਹਨਾ ਬਾਈ?
ਹਾਥੀ ਆ ਮਾਲੀ ਨਹੀਂ ਵੀਰ ਜੀ, ਹਾਥੀ ਆ।
ਦੇਖੋ ਵੇ ਫਨ ਵੇਖਦੀ ਕਿੱਡੀ, ਹਨਾ? ਬਿਲਕੁਲ। ਤੇ ਰੇੜੇ ਰੂੜੇ ਇਹ ਵੀ ਸੱਜਣੋਂ ਲੱਗਾ ਇਹਦੇ।
ਰੇੜੇ ਲੱਗਾ, ਮਈਆਂ ਕਰਦਾ ਪੂਰਾ, ਜਵਾਨ ਹੋਇਆ ਮਾਲੀ।
ਠੀਕ ਹੈ।
ਫੁੱਲ ਵੱਡਾ ਮਾਲੀ ਹੈ।
ਚਲੋ, ਪਰਾਂ ਨੂੰ ਕਰ ਦਿਓ ਜੀ। ਮੋਹਰਾ ਨਸਲ ਦਾ।
ਪੂਰੀ ਵੀਰ ਜੀ 6, 5.5 ਫੁੱਟ, 5 ਫੁੱਟ ਹਾਈਟ ਹੈ ਮਾਲੀ ਦੀ।
ਹੈਗੀ, ਹੈਗੀ।
ਚਲੋ ਮਾਲੀ ਕਿੱਡਾ ਵੱਡਾ ਜੋ।
ਪੂਰਾ। ਇਹਦਾ ਰੇਟ ਬਾਈ ਜੀ?
ਰੇਟ ਇਹਦਾ ਵੀਰ ਜੀ 70,000 ਰੁਪਇਆ।
70?
ਹਾਂਜੀ।
ਜੈਸ ਨੋ?
1000 ਰੁਪਏ ਛੋਟ ਕਰਾਂਗੇ ਵੀਰ ਜੀ, 70,000।
65 ਦਾ ਨਾ ਕਰੀਏ?
ਨਹੀਂ ਜੀ, 67 ਦਾ ਕਰ ਦੋ, ਜਾਓ ਤੁਸੀਂ ਆਪ।
ਠੀਕ। ਸੱਜਣੋ, 67,000 ਦਾ ਤੇ ਇਹ ਕਰਕੇ ਆਪਣੀ ਖਰੀਦਦਾਰੀ ਕਰਿਓ।
ਮੀਂਹ ਪੈਂਦਾ, ਛੋਟਾ ਹੀ ਕਰਦੇ।
ਪਸ਼ੂ ਚੰਗੇ ਆ, ਕਿਉਂਕਿ ਬਾਰਿਸ਼ ਆ, ਹਰ ਇਲਾਕੇ ਦੇ ਵਿੱਚ ਪ੍ਰਮਾਤਮਾ ਦੀ ਖੇਲ ਆ, ਜਿੱਥੇ ਜਿੱਥੇ ਮੀਂਹ ਵਰਤਾ ਰਹੇ ਨੇ। ਬਾਕੀ ਪਸ਼ੂ ਚੰਗੇ ਆ, ਅਸੀਂ ਤੁਹਾਨੂੰ ਬੇਨਤੀ ਕਰਦੇ ਆ। ਇਸ ਕਰਕੇ ਥੋੜ੍ਹੀ ਥੋੜ੍ਹੀ ਵੀਡੀਓ ਸਾਨੂੰ ਜਲਦੀ ਬਣਾਉਣੀ ਪੈਂਦੀ ਬਾਰਿਸ਼ ਦੇ ਕਾਰਨ। ਤੁਸੀਂ ਵੇਖ ਰਹੇ ਜੇ ਪੈ ਰਹੀ ਆ, ਤੇ ਆਪਣੀ ਖਰੀਦਦਾਰੀ ਕਰਿਓ ਪਿੰਡ ਸੋਹਲ ਪਹੁੰਚ ਕੇ। ਤੇ ਬਾਕੀ ਵਹਿੜ ਚੰਗੀ ਸੱਜਣੋ, ਚਾਰ ਦੰਦ ਆ ਮੂੰਹ ਤੋਂ।
ਚੌਗੀ ਵਹਿੜ ਵੀਰ ਜੀ, ਵੀਰ ਜੀ, ਐਨ ਠੰਡੀ ਆ, ਭਾਵੇਂ ਥੱਲੇ ਏਦਾਂ ਬੈਠਾ ਰਹੇ, ਜੋ ਮਰਜ਼ੀ ਕਰੀ, ਹੱਥ ਫੇਰੀ ਜਾਓ। ਓਕੇ। ਇਹਦੀ ਵੀਰ ਜੀ ਗਰੰਟੀ ਆਪਣੀ ਫੁੱਲ ਆ, ਵੀ ਇਹ ਨਹੀਂ ਵੀ ਸੂਈ ਆ ਕੇ 16 ਦਿਨ ਬਾਅਦ ਨਿਕਲੂਗੀ। ਗਰੰਟੀ ਜਿਹੜੀ ਆ ਉਹ ਫੁੱਲ ਹੀ ਦੇਵਾਂਗੇ, ਮੂੰਹ ਚੌਗੀ ਭਾਵੇਂ ਦੰਦੀ ਕੋਈ ਵੇਖ ਲੇ।
15 ਦਿਨਾਂ ਦੀ ਸੂਈ ਤੇ ਚਾਰ ਦੰਦ ਦੀ ਫੁੱਲ ਗਰੰਟੀ।
ਵੀਡੀਓ ਵੀਰ ਜੀ ਬਣੀ ਹੈਗੀ ਉਹ, ਬੱਚੇ ਜੂਦੇ ਦੀ, ਗਾਂ ਚੋਂਦੇ ਦੀ ਵੀਡੀਓ ਬਣਾ ਕੇ ਰੱਖੀ ਆਪਾਂ, ਤੇ ਵੱਛਾ ਮਰ ਗਿਆ ਵੀਰ ਜੀ ਗਾਂ ਦਾ।
ਚਲੋ ਕੋਈ ਨਹੀਂ।
ਹਾਂਜੀ, ਹਾਂਜੀ।
ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।